ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਪ੍ਰਧਾਨ ਰਾਜ ਸਿੰਘ ਹੋਰਾਂ ਦੇ ਗ੍ਰਹਿ ਤੋਂ, ਜੋ ਕਿ ਬਾਬਾ ਅਜੀਤ ਸਿੰਘ ਨਗਰ, ਜਿਹਨੂੰ ਕਿ ਮਾਜਰੀ ਵੀ ਕਿਹਾ ਜਾਂਦਾ ਹੈ, ਉਥੋਂ ਅੱਜ ਪ੍ਰਭਾਤ ਫੇਰੀ ਸ਼ੁਰੂ ਕੀਤੀ ਗਈ। ਕਿਉਂਕਿ ਜੇ ਗੱਲ ਕਰੀਏ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਪੂਰੇ ਸਿੱਖ ਜਗਤ ਵੱਲੋਂ ਪੂਰੇ ਵਰਲਡ ਦੇ ਵਿੱਚ ਜਿਹੜਾ ਬਾਬਾ ਨਾਨਕ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸੋ ਅੱਜ ਪ੍ਰਭਾਤ ਫੇਰੀ ਪ੍ਰਧਾਨ ਰਾਜ ਸਿੰਘ ਦੇ ਗ੍ਰਹਿ ਵਿਖੇ ਪਹੁੰਚੀ ਔਰ ਪ੍ਰਭਾਤ ਫੇਰੀ ਦੇ ਚਰਨ ਪਵਾ ਕੇ ਬਾਬਾ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਔਰ ਸੰਗਤਾਂ ਗੁਰੂ ਜੀ ਦਾ ਨਾਮ ਵੀ ਜਪਦੀਆਂ ਨਜ਼ਰ ਆਈਆਂ।
ਰਾਜ ਸਿੰਘ ਸਾਰੇ ਪਰਿਵਾਰ ਦਾ ਬਹੁਤ ਬਹੁਤ ਹੀ ਧੰਨਵਾਦ ਹੈ, ਜੋ ਨਵੇਂ ਮਕਾਨਾਂ ਦੀ ਮੂਰਤ ਵਾਸਤੇ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੀ ਗੁਰੂ ਨਾਨਕ ਜੀ ਦੇ ਅਵਤਾਰ ਧਾਰਨ ਦੀ ਖੁਸ਼ੀ ਵਿੱਚ ਆਪਣੇ ਗ੍ਰਹਿ ਦੇ ਸੰਗਤਾਂ ਨੂੰ ਬੁਲਾ ਕੇ ਸੁੱਖਾਂ ਦੀ ਮਣੀ ਦੇ ਗਾਪ ਭਰਾਏ ਹਨ ਅਤੇ
ਬੋਲੇ ਸੋ ਨਿਹਾਲ।